ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਹੇ ਅਜਿਤ ਸੂਰ ਸੰਗਰਾਮੰ ਆਤ ਬਲਨਾ ਬਹੁ ਮਰਦਨਹਿ, ਗਾਣ ਗੰਧਰਬ ਦੇਵ ਮਾਨੁਖਯੰ।
ਸੰਗਰਾਮੰ ਜਿਹੜਾ ਉੱਤੇ ਟਿੱਪੀ ਹੈ ਨਾ, ਥੋੜਾ ਕਸ ਕੇ ਬੋਲੇਗਾ। ਸੰਗਰਾਮਨ ਸੰਗਰਾਮੰ ਨਹੀਂ ਕਹਿਣਾ। ਹੇ ਅਚਿਤ ਹੇ ਅਜਿਤ ਸੂਰ ਸੰਗਰਾਮੰ ਆਤ ਬਲਨਾ ਬਹੁ ਮਰਦਨਹਿ।
ਗਾਣ ਗੰਧਰਬ ਦੇਵ ਮਾਨੁਖਯੰ।
ਗਾਣ ਗੰਧਰਬ ਦੇਵ ਮਾਨੁਖਯੰ।
ਪਾਸ ਪੰਖੀ ਵਿਮੋਹਨਹਿ।
ਪਾਸ ਪੋਲਾ ਹੀ ਬੋਲਣਾ, ਪਸ ਨਹੀਂ ਕਹਿ ਦੇਣਾ। ਪਾਸ ਪੰਖੀ ਵਿਮੋਹਨਹਿ।
ਹਰ ਕਰਨ ਹਾਰੰ ਨਮਸਕਾਰੰ ਸਰਣ ਨਾਨਕ ਜਗਦੀਸ਼ਵਰਹਿ।
ਜਗਦੀਸ਼ਵਰ ਹੈ, ਸਵਰ ਹੈ, ਇਹਦਾ ਉਚਾਰਨ ਸੱਸੇ ਔਂਕੜ ਐੜਾ ਰਾਰਾ।
ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪ੍ਰਮਾਵਣਹਿ, ਚਿਤ ਹਰਣੰ ਤ੍ਰੈ ਲੋਕ ਗਮੰ।
ਗਮਯੰ।
ਗਮਯੰ ਜਪ ਤਪ ਸੀਲ ਬਿਦਾਰਣਹਿ।
ਚਿਤ ਹਰਣੰ ਗੰਮੰ ਨਹੀਂ, ਗਮਯੰ, ਹੇਠਾ ਯਈਆ ਵੀ ਹੈ ਨਾ।
ਗਮ
ਤ੍ਰੈ ਲੋਕ ਗਮਯੰ ਜਾਪ ਤਪ ਸੀਲ ਬਿਦਾਰਣੈ।
ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣਹਿ, ਤਵ ਭੈ ਬਿਮੁੰਚਿਤ।
ਇਹ ਅਲਪ ਸੁਖ ਅਵਿੱਤ ਚੰਚਲ, ਅਵਿੱਤ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ। ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣੈ।
ਤਵ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣੈ।
ਤਵ ਭੈ ਬਿਮੁੰਚਿਤ, ਇੱਥੇ ਠਮਕ, ਬਿਮੰਚਤ ਨਹੀਂ ਕਹਿਣਾ। ਤਵ ਭੈ ਬਿਮੁੰਚਿਤ ਸਾਧ ਸੰਗਮ, ਇੱਥੇ ਵਿਸਰਾਮ। ਓਟ ਨਾਨਕ ਨਾਰਾਇਣ ਹੈ।
ਹੇ ਕਾਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ।
ਹੇ ਕਾਲ ਮੂਲ ਕ੍ਰੋਧੰ, ਇੱਥੇ ਵਿਸਰਾਮ। ਕਦੰਚ ਕਰੁਣਾ ਨਾ ਉਪਰਜਤੇ, ਕਦੰਚ ਪਦ ਤੇ ਯਮਕ ਲਾ ਦੇਣੀ ਹੈ। ਕਰੁਣਾ ਨਾ ਉਪਰਜਤੇ ਨਹੀਂ ਕਹਿਣਾ, ਊੜੇ ਤੋਂ ਡੈਸ਼ ਦੇ ਕੇ ਬੋਲਣਾ, ਉਪਰਜਤੇ।
ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਿਅੰ ਕਰੋਤ ਜਥਾ ਮਰਕਟ ਹੈ।
ਵਿਖਿਅੰਤ ਜੀਵੰ ਵਸਿਅੰ ਕਰੋਤ, ਇੱਥੇ ਵਿਸਰਾਮ। ਨਿਰਤਿਅੰ ਕਰੋਤ ਜਥਾ ਮਰਕਟਹਿ, ਮਰਕਟਹਿ ਨਾਮ ਬਾਂਦਰ ਦਾ ਹੁੰਦਾ ਹੈ, ਜੱਥਾ ਨਹੀਂ ਕਹਿ ਦੇਣਾ, ਜਥਾ ਵੀ ਪੋਲਾ ਬੋਲਣਾ। ਨਿਰਤਿਅੰ ਕਰੋਤ ਜਥਾ ਮਰਕਟਹਿ।
ਅਨਿਕ ਸਾਸਨ ਤਾੜੰਤ ਜਮ ਦੂਤਹਿ।
ਸਾਸਨ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਸਾਸਨ ਨਹੀਂ ਕਹਿਣਾ। ਸਾਸਨ ਨਾਮ ਸਜਾਵਾਂ ਦਾ ਹੁੰਦਾ ਹੈ।
ਅਨਿਕ ਸਾਸਨ ਤਾੜੰਤ ਜਮ ਦੂਤਹਿ ਤਵ ਸੰਗੇ ਅਧਮੰ ਨਰਹਿ।
ਇਹ ਅਧਮੰ ਹੀ ਬੋਲਣਾ ਹੈ, ਅਧਮੰ ਨਹੀਂ ਕਹਿ ਦੇਣਾ। ਤਵ ਸੰਗੇ ਅਧਮੰ ਨਰਹਿ।
ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ।
ਇੱਥੇ ਵਿਸਰਾਮ ਲਾਉਣਾ ਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ।
ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰਹਿ।
ਹੇ ਲੋਭਾ ਲੰਪਟ, ਇੱਥੇ ਠਮਕ, ਸੰਗ ਸਿਰ ਮੋਰਹਿ, ਇੱਥੇ ਵਿਸਰਾਮ ਹੈ।
ਅਨਿਕ ਲਹਿਰੀ ਕਲੋਲ ਤੇ ਤਾਵੰਤ ਜੀਆ ਬਹੁ ਪ੍ਰਕਾਰੰ, ਅਨਿਕ ਭਾਂਤ ਬਹੁ ਡੋਲ ਤੇ। ਨਾਚ ਮਿੱਤਰੰ ਨਾਚ ਇਸ਼ਟੰ ਨਾਚ ਬਾਧਵ, ਨਾਚ ਮਾਤ ਪਿਤਾ ਤਬ ਲੱਜਿਆ।
ਇਹ ਲੱਜਿਆ ਨਹੀਂ ਕਹਿਣਾ, ਲੱਜਿਆ ਇਸ ਤਰ੍ਹਾਂ ਉਚਾਰਨ ਕਰਨਾ ਹੈ। ਲੱਲਾ ਜੱਜਾ ਈੜੀ ਸਿਹਾਰੀ ਐੜੇ ਕੰਨਾ, ਲੱਜਿਆ। ਨਾਚ ਮਿੱਤਰੰ, ਨਾਚ ਪੋਲਾ ਬੋਲਣਾ, ਨੱਚ ਨਹੀਂ ਕਹਿਣਾ। ਨਾਚ ਮਿੱਤਰੰ ਨਾਚ ਇਸ਼ਟੰ ਨਾਚ ਬਾਧਵ, ਇੱਥੇ ਵਿਸਰਾਮ। ਨਾਚ ਮਾਤ ਪਿਤਾ ਤਬ ਲੱਜਿਆ।
ਨਾਚ ਮਿੱਤਰੰ ਨਾਚ ਇਸ਼ਟੰ ਨਾਚ ਬਾਧਵ, ਨਾਚ ਮਾਤ ਪਿਤਾ ਤਬ ਲੱਜਿਆ।
ਹਾਂ, ਕਸ ਕੇ ਬੋਲਣਾ, ਲੱਜਿਆ।
ਅਕਰਣੰ ਕਰੋਤ ਅਖਾਦਿ ਖਾਦੰ ਖਾਦਿਅੰ।
ਅਕਰਣੰ ਕਰੋਤ ਅਖਾਦਿ ਖਾਦੰ।
ਅਸਾਜਿਅੰ
ਅਖਾਦਿ ਖਾਦਿਅੰ।
ਅਸਾਜਿਅੰ ਸਾਜ ਸਮਝਿਆ।
ਹਾਂ, ਇਹ ਵੀ ਸਮਝਿਆ ਉਚਾਰਨ ਕਰਨਾ, ਸਮਝਿਆ ਨਹੀਂ ਕਹਿਣਾ। ਸੱਸਾ ਮੰਮਾ ਜੱਜਾ ਈੜੀ ਸਿਹਾਰੀ ਐੜੇ ਕੰਨਾ। ਅਕਰਣੰ ਕਰੋਤ ਅਖਾਦਿਅੰ ਅਖਾਦਿ ਖਾਦਿਅੰ, ਇੱਥੇ ਵਿਸਰਾਮ। ਅਸਾਜਿਅੰ ਸਾਜ ਸਮਝਿਆ।
ਤਰਾਹ ਤਰਾਹ ਸਰਨ ਸੁਆਮੀ, ਵਿਗਿਆਪਤ ਨਾਨਕ ਹਰ ਨਰ ਹਰ ਹੈ।
ਤਰਾਹਿ ਤਰਾਹਿ ਸਰਨ ਸੁਆਮੀ, ਇੱਥੇ ਵਿਸਰਾਮ। ਵਿਗਿਆਪਿਤ ਨਾਨਕ ਹਰ ਨਰ ਨਰਹਰਹਿ, ਵਿਗਿਆਪਿਤ ਬੋਲਣਾ ਹੈ ਇਸ ਨੂੰ, ਪੱਪੇ ਨੂੰ ਸਿਹਾਰੀ ਲਾ ਕੇ, ਬੱਬੇ ਸਿਹਾਰੀ, ਗੱਗੇ ਨੂੰ ਸਿਹਾਰੀ ਦਾ ਇਸ਼ਾਰਾ, ਐੜੇ ਕੰਨਾ, ਪੱਪੇ ਸਿਹਾਰੀ ਤੱਤਾ, ਵਿਗਿਆਪਿਤ ਨਾਨਕ ਹਰ ਨਰ ਹਰਹਿ।
ਤਰਾਹ ਤਰਾਹ ਸਰਣ ਸੁਆਮੀ, ਵਿਗਿਆਪਿਤ ਨਾਨਕ ਹਰ ਨਰ ਹਰ ਹੈ।
ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ।
ਪਾਪ ਆਤਮਾ, ਪਾ ਦੇ ਵਿੱਚੋਂ ਡੈਸ਼, ਪਾਪਾਤਮਾ ਨਹੀਂ ਕਹਿਣਾ ਕਿਤੇ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ।
ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅਨੇਕ ਮਾਇਆ ਬਿਸਤੀਰਨਹਿ।
ਹੂੰ।
ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣਹਿ। ਭ੍ਰਮ ਭਿਆਨ ਉਦਿਆਨ ਰਮਨੰ ਮਹਾ ਬਿਕਟ ਅਸਾਧ ਰੋਗਣਹਿ।
ਧਿਆਨ ਨਹੀਂ ਕਹਿਣਾ ਇਸ ਨੂੰ, ਭਿਆਨ, ਭੱਬਾ ਈੜੀ ਸਿਹਾਰੀ ਐੜੇ ਕੰਨਾ ਨੰਨਾ, ਭ੍ਰਮ ਭਿਆਨ ਉਦਿਆਨ ਰਮਣੰ, ਇੱਥੇ ਵਿਸਰਾਮ। ਮਹਾ ਬਿਕਟ ਅਸਾਧ ਰੋਗਣਾ ਰੋਗਣਾ।
ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ।
ਵੈਦਿਅੰ, ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ।
ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨ ਨਾਥ ਗੋਬਿੰਦਹ, ਕਿਰਪਾ ਨਿਧਾਨ ਜਗਤ ਗੁਰੂ।
ਜਗਤ ਗੁਰੂ।
ਹੇ ਸੰਸਾਰ ਤਾਪ ਹਰਨਹਿ, ਕਰੁਣਾ ਮੈਂ ਸਭ ਦੁਖ ਹਰੋ।
ਹਰ ਹਰਣੈ ਨਾਣਾ ਲਾ ਕੇ, ਹੇ ਸੰਸਾਰ ਤਾਪ ਹਰਣੈ। ਕਰੁਣਾ ਮੈਂ, ਇਹ ਸੰਬੰਧਕ ਪਾਠ ਹੈ, ਕਰੁਣਾ ਮੈਂ ਸਭ ਦੁੱਖ ਹਰੋ।
ਕਰੁਣਾ ਮੈਂ ਤੇ ਵਿਸਰਾਮ।
ਨਹੀਂ, ਹਰਣੈ ਤੇ ਵਿਸਰਾਮ ਹੈ ਜੀ।
ਕਰਨਾ ਜਮਕ।
ਕਰੁਣਾ ਰੂਪ ਦਇਆ ਰੂਪ ਵਾਹਿਗੁਰੂ ਜੀ, ਸਾਰੇ ਸਾਡੇ ਦੁੱਖ ਨੂੰ ਹਰੋ ਕੀ ਨਾਸ ਕਰੋ।
ਹੇ ਸਰਣ ਜੋਗ ਦਇਆਲਹਿ,
ਦਇਆਲ ਹੈ।
ਦੀਨਾ ਨਾਥ ਮਇਆ ਕਰੋ।
ਇਸੇ ਤਰ੍ਹਾਂ ਮਾਇਆ ਹੀ ਬੋਲਣਾ, ਕਿਤੇ ਮਿਆ ਨਹੀਂ ਕਹਿ ਦੇਣਾ। ਦੀਨਾ ਨਾਥ ਮਾਇਆ ਕਰੋ, ਮੰਮਾ ਈੜੀ ਸਿਹਾਰੀ ਐੜੇ ਕੰਨਾ ਉਚਾਰਨ ਹੈ।
ਖਰੀ ਸਰੀਰ ਸਵਸਥ ਖੀਨ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵਹਿ।
ਹਾਂ ਹਾਂ, ਸਮਏ ਸਮਏ ਇਸ ਤਰ੍ਹਾਂ ਉਚਾਰਨ ਕਰਨਾ ਹੈ। ਖੀ ਸਰੀਰ ਸਵਸਤ ਖੀਨ ਸਮਏ, ਸਿਮਰੰਤ ਨਾਨਕ RAM Damodar ਮਾਧਵਹਿ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨਹਿ, ਇਹ ਸਰਣੰ ਪਤੀ ਹੀ ਵਿਸਰਾਮ ਹੈ। ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁੱਤਰਹਿ, ਤਰਣੰ ਪਾਤੀ ਵਿਸਰਾਮ ਹੈ। ਸਾਧ ਸੰਗੇਣ ਤਰਣੰ ਨਾਨਕ ਮਹਾਸਾਗਰ ਭੈ ਦੁੱਤਰਹਿ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰਹਿ। ਇਹ ਰੱਖਿਆ ਰਾਰਾ ਖੱਖੇ ਸਿਆਰੀ ਐੜੇ ਕੰਨਾ, ਇਸ ਤਰ੍ਹਾਂ ਰੱਖਿਆ ਉਚਾਰਨ ਕਰਨਾ ਹੈ। ਕਾਇਆ ਦਾ ਉਚਾਰਨ ਕੱਕੇ ਕੰਨਾ, ਈੜੀ ਸਿਆਰੀ ਐੜੇ ਕੰਨਾ ਕਾਇਆ ਬੋਲਣਾ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰ ਹੈ। ਸਵਰ ਹੈ ਦਾ ਉਚਾਰਨ ਸੱਸੀ ਔਂਕੜ ਐੜਾ ਰਾਰਾ ਹਾਹਾ, ਸਬਰ ਹੈ ਨਹੀਂ ਕਹਿਣਾ, ਪਰਮੇਸ਼ਵਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਾਨ ਚਰਨ ਰਖਿਆ ਜਗਦੀਸ਼ਵਰ ਹੈ। ਜਗਦੀਸ਼ਵਰ ਹੈ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਰਬ ਰਖਿਆ ਗੁਰ ਦਇਆਲ ਹੈ, ਇਹ ਦਇਆਲ ਹੈ ਉਚਾਰਨ ਕਰਨਾ, ਦਿਆਲ ਹੈ ਨਹੀਂ ਕਹਿਣਾ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲਾਹਾ। ਸਰਬ ਰਖਿਆ ਗੁਰ ਦਇਆਲ ਹੈ, ਭੈ ਦੂਖ ਬਿਨਾਸਨ ਹੈ। ਭਗਤ ਵਸ਼ਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤੈ।
ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬੇਸ਼ਟੰ।
ਇਹ ਸਾਰੀਆਂ ਜਿਹੜੀਆਂ ਠਮਕਾਂ ਹੈ। ਜੇਨ ਕਲਾ, ਜਿਸ ਵਾਹਿਗੁਰੂ ਨੇ ਆਪਣੀ ਸ਼ਕਤੀ ਦੇ ਨਾਲ, ਧਾਰਿਓ ਆਕਾਸ਼ੰ, ਇੱਥੇ ਵਿਸਰਾਮ ਹੈ। ਬੈਸੰਤਰੰ ਕਾਸ਼ਟ ਬੇਸ਼ਟੰ, ਲੱਕੜ ਦੇ ਵਿੱਚ ਅਗਨੀ ਹੈ।
ਜੇਨ ਕਲਾ ਸਸ ਸੂਰ ਨਖੇਤਰ ਜੋਤਿਅੰ।
ਇਹ ਜੇਨ ਕਲਾ, ਇੱਥੇ ਠਮਕ ਲਾ ਦਿੰਦੀ ਹੈ। ਜਿਸ ਵਾਹਿਗੁਰੂ ਨੇ ਆਪਣੀ ਸ਼ਕਤੀ ਨਾਲ, ਸਾਸ ਚੰਦਰਮਾ ਨੂੰ ਕਹਿੰਦੇ ਹਨ, ਸੂਰ ਸੂਰਜ ਨੂੰ ਕਹਿੰਦੇ ਹਨ, ਨਖੱਤਰ ਤਾਰਿਆਂ ਨੂੰ ਕਹਿੰਦੇ ਹਨ, ਜੋਤਿਅੰ ਇੱਥੇ ਵਿਸਰਾਮ ਲਾ ਦੇਣਾ ਹੈ। ਜੇਨ ਕਲਾ ਸਾਸ ਸੂਰ ਨਖੱਤਰ, ਨਖੱਤਰ ਦਾ ਉਚਾਰਨ ਨੰਨਾ ਖੱਖੇ ਸਿਆਰੀ ਐੜਾ ਤੱਤੇ ਹੇਠਾਂ ਰਾਰਾ, ਨਖੱਤਰ। ਜੋਤਿਅੰ ਇੱਥੇ ਵਿਸਰਾਮ। ਸਾਸੰਗ ਸਰੀਰ ਧਾਰਨੰ।
ਸਾਸੰ ਸਰੀਰ ਧਾਰਣੰ ਜੇਨ ਕਲਾ ਮਾਤ ਗਰਭ ਪ੍ਰਤਪਾਲੰ।
ਗਰਭ ਭੱਬੇ ਨਾਲ ਮਾਤਾ ਦਾ ਗਰਭ, ਗਰਭ ਨਹੀਂ ਕਹਿਣਾ, ਗਰਭ ਦਾ ਅਰਥ ਹੰਕਾਰ ਹੁੰਦਾ ਹੈ।
ਗਰਭ
ਜੇਨ ਕਲਾ ਮਾਤ ਗਰਭ ਪ੍ਰਤਪਾਲੰ।
ਨਹਿ ਛੇਦੰਤ ਜਠਰ ਰੋਗਣੈ।
ਇਸੇ ਤਰ੍ਹਾਂ ਛੇ ਦੰਤ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਛੇ ਜੰਤ ਬੋਲ ਜਾਂਦੇ ਹਨ, ਜੱਜਾ ਲਾ ਜਾਂਦੇ ਹਨ। ਧਿਆਨ ਨਾਲ ਬੋਲਣਾ ਹੈ। ਨਹਿ ਛੇ ਦੰਤ ਜਠਰ ਰੋਗਣੈ।
ਤੇਨ ਕਲਾ ਅਥੰਬੰ ਸਰੋਵਰੰ।
ਤੇਨ ਕਲਾ ਸਤੰਭੰ ਸਰੋਵਰੰ।
ਨਾਨਕ ਨਹਿ ਛੇਜੰਤ ਤਰੰਗ ਤੋਇਣੈ।
ਤੋਇਣੈ ਤੱਤੇ ਹੋੜਾ ਈੜੀ ਸਿਆਰੀ ਐੜਾ ਨਾਣਾ ਹਾਹਾ, ਤੋਇਣੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।